ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome to our YouTube channel. Hope ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਮਿਲੋ ਜੀ ਜੁਗਰਾਜ।
ਹੈਲੋ ਗਾਇਜ਼, ਅੱਜ ਅਸੀਂ ਜਾ ਰਹੇ ਹਾਂ
ਮਮਾ, ਮਮਾ, ਕੀ ਕਰਦੀ?
ਹਾਂਜੀ, ਵੀਡੀਓ ਬਣਾ ਰਿਹਾ ਸੀ। ਸਤਿ ਸ਼੍ਰੀ ਅਕਾਲ ਬੁਲਾਓ।
ਮੈਂ ਅੱਗੇ।
ਆਜੋ, ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ।
ਪੁੱਛੋ ਕਿ ਕਿਵੇਂ ਹੋ?
ਕਿਵੇਂ ਹੋ?
ਤੁਸੀਂ ਕਿੱਥੇ ਜਾ ਰਹੇ ਹੋ ਅੱਜ?
ਨਾਨੂ ਨਾਨੀ।
ਨਾਨੂ ਨਾਨੀ ਕੋਲ ਜਾ ਰਹੇ ਹੋ। ਅਸੀਂ ਜਾ ਰਹੇ ਹਾਂ ਅੱਜ ਮੇਰੇ ਪੇਕੇ ਤੇ ਪਾਪਾ ਨੂੰ, ਕਿਉਂਕਿ ਕੱਲ ਨੂੰ ਮੈਡੀਸਨ, ਹਾਂਜੀ, ਜੁਗਰਾਜ ਦੇ ਸਹੁਰੇ, ਹਮ ਕਿਉਂਕਿ ਡੈਡੀ ਨੂੰ ਕੱਲ ਨੂੰ ਮੈਡੀਸਨ ਵੀ ਦਵਾ ਕੇ ਲੈ ਕੇ ਆਉਣੀ ਆ।
ਮੇਰੇ ਸਹੁਰੇ ਤੇ ਤਕਦੀਰ ਦੇ ਨਾਨਕੇ।
ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਸਿਮਰਨ ਨਾਲ ਸਿਮਰਨ ਦੇ ਨਾਲ ਜਾਇਓ, ਕਹਿੰਦੇ ਨਹੀਂ ਵੀ ਤੁਸੀਂ ਆ ਜਾਓ। ਤੇ ਫਿਰ ਕੱਲ ਨੂੰ ਜਾਵਾਂਗੇ ਮੈਡੀਸਨ ਦਵਾਉਣ ਉਹਨਾਂ ਨੂੰ। ਤੇ ਅੱਜ ਮੈਨੂੰ ਸੀਗਾ ਵੀ ਚੱਲ ਇੱਕ ਰਾਤ ਰਹਾਂਗੀ, ਫਿਰ ਇਹਦਾ ਬਰਥਡੇ ਆ ਜਾਣਾ, ਫਿਰ ਉਹ ਆਣਗੇ ਤੇ ਫਿਰ ਉਸ ਤੋਂ ਬਾਅਦ ਮੈਂ ਰਹਿ ਕੇ ਆਉਂਗੀ। ਜੁਗਰਾਜ ਜੀ, ਠੀਕ ਹੈ?
ਹਾਂ ਹਾਂ ਜਾਏ।
ਤੇ ਤੁਸੀਂ ਮੇਰੇ ਨਾਲ।
ਨਹੀਂ ਨਹੀਂ, ਨਾ ਨਾ।
ਓਕੇ ਓਕੇ, ਹਾਂ ਹਾਂ, ਠੀਕ ਹੈ ਠੀਕ ਹੈ। ਤੇ ਫਿਰ ਉੱਥੇ ਜਾ ਕੇ ਫਿਰ ਤੁਹਾਨੂੰ ਮਿਲਦੇ ਹਾਂ। ਹਾਂਜੀ, ਅਸੀਂ ਆ ਗਏ ਸੀਗੇ ਤੇ ਮੰਮੀ ਨਾਲ ਹੀ ਪਿੰਡ ਗਏ ਹੋਏ ਨੇ ਤੇ ਉਹ ਆ ਰਹੇ ਨੇ ਤੇ ਤਕਦੀਰ ਇੱਥੇ ਆ ਕੇ ਬਹੁਤ ਖੁਸ਼ ਆ।
ਹੁਣ ਮੈਂ, ਸਿੰਮੂ, ਤਕਦੀਰ ਤੇ ਪਾਪਾ ਚੱਲੇ ਆ ਵੱਡੇ ਸ਼ਹਿਰ ਖਮਾਣੋ ਘੁੰਮਣ। ਖਮਾਣੋ ਦੇ ਆਪਾਂ ਮਾਲ ਦੇਖ ਕੇ ਆਉਣੇ ਸਿੰਮੂ।
ਹਾਂਜੀ ਹਾਂ।
ਖਮਾਣੋ ਦਾ ਇੱਕ ਕੁਲਚੇ ਵਾਲਾ ਖੜਦਾ, ਉਹਦੇ ਵਰਗੇ ਕੁਲਚੇ ਨਹੀਂ ਯਾਰ ਖਾਦੇ ਕਿਤੇ ਵੀ।
ਕਿੱਥੇ ਜਾਣਾ ਸੀ?
ਅੱਜ ਪਹਿਲਾਂ ਉਹ ਕੁਲਚੇ ਵਾਲੇ ਦੇ ਹੀ ਚੱਲਦੇ ਆ।
ਹਾਂਜੀ ਹਾਂ, ਉੱਥੇ ਚੱਲ।
ਪਹਿਲਾਂ ਇਹਦਾ ਦੁੱਧ ਲੈ ਲਾਂਗੇ।
ਪਹਿਲਾਂ ਇਹਦੇ, ਹਾਂ ਉਹ ਲੈ ਲੈ। ਕਿਹੜੇ ਵਾਲਾ ਦੁੱਧ ਪੀਣਾ ਤੁਸੀਂ?
ਕਿਹੜਾ ਪੀਣਾ ਦੱਸੋ?
ਸਟ੍ਰਾਬੇਰੀ ਵਾਲਾ।
ਸਟ੍ਰਾਬੇਰੀ ਵਾਲਾ।
ਸਟ੍ਰਾਬੇਰੀ ਵਾਲਾ?
ਠੀਕ।
ਓਕੇ, ਸਟ੍ਰਾਬੇਰੀ ਵਾਲਾ ਪੀ ਲਾਂਗੇ। ਕੁਲਚੇ ਪੈਕ ਕਰਾ ਲਏ ਅਸੀਂ। ਤਕਦੀਰ ਨੇ ਮੈਨੂੰ ਕਾਰ 'ਚ ਉਤਰਨ ਨਹੀਂ ਦਿੱਤਾ, ਉੱਥੇ ਫਿਰ ਵੀਡੀਓ ਬਣਾ ਨਹੀਂ ਸਕਿਆ ਹੈਗਾ। ਤੇ ਪਰ ਜਿਹੜਾ ਵੀ ਆਹ ਏਰੀਏ 'ਚ ਆਉਂਦਾ ਨਾ, ਇੱਕ ਵਾਰ ਇਹਦੇ ਕੁਲਚੇ ਖਾ ਕੇ ਜ਼ਰੂਰ ਦੇਖਿਓ। ਕੀ ਨਾਮ ਆ ਸਿੰਮੂ ਇਹਦਾ?
ਵਿਜੇ ਹੈ ਭਾਜੀ।
ਵਿਜੇ। ਵਿਜੇ ਹੈ ਇਹ ਕੁਲਚਿਆਂ ਵਾਲਾ। ਇਹ ਖੜਦਾ ਹੈ ਮੰਡੀ ਕੋਲ ਖਮਾਣੋ, ਤੇ ਬਹੁਤ ਸਵਾਦ ਕੁਲਚੇ ਹੁੰਦੇ ਆ ਇਹਦੇ। ਹੁਣ ਬਸ ਘਰ ਜਾ ਕੇ ਕੁਲਚੇ ਖਾ ਕੇ ਫੇਰ ਜਾਣਾ। ਕਿੱਥੇ ਜਾਣਾ ਆਪਾਂ?
chamkaur sahib ਜੀ।
chamkaur sahib. ਅੱਛਾ, chamkaur sahib ਆ ਕੇ ਮੱਥਾ ਟੇਕ ਆਵਾਂਗੇ, ਨਾਲੇ ਉੱਥੇ ਮੇਲਾ ਲੱਗਿਆ ਹੋਇਆ।
ਹਾਂਜੀ ਹਾਂ।
ਨਾਲੇ ਕਿੱਥੇ ਜਾਣਾ ਪੁੱਤ?
ਮੈਂ ਵੀ ਜਾਣਾ। ਮੈਂ ਨਾ।
ਹਾਂ, ਮੇਲਾ ਦੇਖਣ, ਮੇਲਾ ਦਿਖਾ ਕੇ ਲਿਆਵਾਂਗੇ।
ਮੇਲਾ ਦੇਖਣ ਚੱਲੂਗੇ ਸ਼ਾਮ ਨੂੰ, ਚੱਲੂਗੇ ਆਪਾਂ, ਠੀਕ ਹੈ? ਹਾਂ।
ਠੀਕ ਆ, ਹਾਂ, ਨਾਲੇ ਤਕਦੀਰ ਨੂੰ ਮੇਲਾ ਦਿਖਾ ਲਿਆਵਾਂਗੇ।
ਪਵਨੇ, ਉਹ ਪਵਨੇ, ਤਕਦੀਰ ਦਾ ਉੱਪਰ ਇਹਦੇ ਚ ਹੈ।
ਕੀ ਚਾ?
ਆ ਉੱਪਰਲੇ ਇਹਦੇ ਚ ਨੈਪਕਿਨ ਚ ਲਪੇਟਿਆ ਹੋਇਆ ਹੈ।
ਜੇ ਬੈਠ ਕੇ ਖਾਂਦੇ ਫਿਰ ਉੱਥੇ ਬਣਾ ਲੈਂਦੇ।
ਇਹਦੇ ਚੋਂ ਛੋਲੇ ਜਿਹੇ ਪਵਾਏ ਹੋਏ ਆ ਮੇਰੇ।
ਅੱਛਾ,
Pawan ਦੀ ਹੁਣ ਡਾਈਟਿੰਗ ਚੱਲ ਰਹੀ ਆ, ਵਧੀਆ ਚੱਲ, weight lose journey ਚੱਲ ਰਹੀ ਹੈ ਇਹਦੀ।
ਨਹੀਂ ਮੈਂ ਇੱਕੋ ਹੀ ਖਾਊਂਗੀ। ਮੈਂ ਖਵਾਣੋ ਆਵਾਂ, ਕੁਲਚੇ ਨਾ ਖਾਵਾਂ, ਇਹ ਕਦੇ ਹੋ ਸਕਦਾ?
ਨਾ ਹੁੰਦੇ ਵੀ ਸਵਾਦ ਨੇ ਇਹਦੇ ਯਾਰ।
ਬਹੁਤ ਇਹਦੀ ਸੌਸ ਵੀ ਬੜੀ ਸਵਾਦ ਹੁੰਦੀ ਆ। ਡੈਡੀ ਤੁਸੀਂ
ਮੈਂ ਲਾਉਂਗਾ।
ਦੇਖ ਲਓ, ਡੈਡੀ ਕਹਿੰਦੇ ਮੈਂ ਲਾਉਂਗਾ।
ਆਓ ਫਿਰ।
ਡੈਡੀ ਨੇ ਮੈਨੂੰ ਇੱਥੇ ਆ ਕੇ ਹੋਰ ਪਤਾ ਲੱਗਿਆ ਵੀ ਡੈਡੀ ਕਦੇ ਕਦੇ ਸਕੂਟਰੀ ਵੀ ਚਲਾ ਲੈਂਦੇ ਨੇ।
ਹਾਂ
ਹੁਣ ਹੁਣ ਡੈਡੀ ਦੀ ਸਕੂਟਰੀ ਦੀ ਚਾਬੀ ਨਾਲ ਹੀ ਲੈ ਜਾਣੀ ਆ ਮੈਂ।
ਉਹ ਨਹੀਂ, ਉੱਥੇ ਮੈਂ ਪੈਂਟਰ ਮੂਟਰ ਨਾਲ ਕੋਲ ਚਲੇ ਜਾਂਦਾ।
ਨਹੀਂ ਡੈਡੀ,
ਉਹ ਯਾਰ ਇੰਨੇ ਕੁ ਚ ਕੀ ਹੁੰਦਾ, ਕਿਲੋਮੀਟਰ ਨਹੀਂ ਹੈਗੀ।
ਨਹੀਂ ਡੈਡੀ, ਜਦੋਂ ਮੈਂ ਕਹਿਤਾ ਕੱਲ ਨੂੰ ਦਵਾਈ ਦਵਾਉਣ ਜਾਣਾ, ਡਾਕਟਰ ਨੂੰ ਕਹਿ ਦੇਣਾ ਸੀ।
ਹਾਂ।
ਜਦੋਂ ਮੈਂ ਕਹਿ ਸੀ, ਤੂੰ ਨਹੀਂ ਕੁਝ ਕਹਿ
ਪੀਣਾ ਕੀ ਸਿ- ਸਿਮਰਨ ਤਾਂ ਮੇਰੇ ਕੰਨ 'ਚ ਨੂੰ ਫੂਕ ਮਾਰ ਸਕਦਾ
ਉਹ ਡਾਕਟਰ ਹੈ, ਮਿਸਤਰੀ ਥੋੜਾ ਵੀ ਸਕੂਟਰੀ ਤੇ ਰੋਕੂ।
ਹੈ ਕਿ ਮੈਨੂੰ ਕਿਹਾ, ਮੈਂ ਕਿ ਤੂੰ ਨਹੀਂ ਕੁਝ ਕਹਿ ਸਕਦਾ।
ਇਹ ਤਾਂ ਪਿਆ ਹੁੰਦਾ ਜਦ
ਏ ਏ ਸਿਮਰਨ ਮੇਰੇ ਘਰ ਭੂਆ ਗਿਆ।
ਨਹੀਂ ਹਾਂ
ਹੁਣ ਤੈਨੂੰ ਪਤਾ ਹੈ ਇੰਨੇ ਹਲੋੜੇ ਨੇ, ਅਕਸਰ ਨੂੰ ਜ਼ੋਰ ਤਾਂ ਪੈਂਦਾ ਨਾ ਛਾਤੀ ਤੇ
ਡੈਡੀ, ਮੀਂਹ ਨਹੀਂ ਪੈਂਦਾ, ਮੀਂਹ ਪੈਂਦਾ ਸਭ ਤੋਂ ਵੱਡੀ ਉਹ।
ਹੈ।
ਮੀਂਹ ਪੈਂਦਾ।
ਹਲੇ ਤਾਂ ਤੇਰੇ ਬਾਈਪਾਸ ਸਰਜਰੀ ਨੂੰ ਹਲੇ ਕਿੰਨਾ ਟਾਈਮ, ਮਹੀਨਾ ਮਹੀਨਾ
ਇਹ ਪਤਾ ਹੈ ਜਾ ਕੇ ਭੂਆ ਉਹ ਰੋ
ਨਾ,
ਹੋ ਗਿਆ।
ਗਿਆ
ਲੈ, ਦੋ ਮਹੀਨੇ ਦੇ ਉੱਪਰ ਹੋ ਗਏ।
ਦੋ ਮਹੀਨੇ ਹੋ ਗਏ।
ਹਲੇ ਤਾਂ ਮਹੀਨਾ ਹੀ ਕਹੋ ਤੁਸੀਂ, ਦੋ ਮਹੀਨੇ ਹੀ ਹੋਏ ਨੇ ਡੈਡੀ ਹਲੇ।
ਨਾ। ਇਹ ਮੇਰੀ ਗੱਲ ਤਾਂ ਸੁਣ, ਭੂਆ ਪੂਰੂ ਗਿਆ।
ਪੂਰੂ ਕੌਣ, ਪੂਰੂ ਕੌਣ? ਹੁਣ ਇਹਨਾਂ ਦੀਆਂ ਗੱਲਾਂ ਹੀ ਹੱਸਣ, ਮੈਨੂੰ ਕੁਝ ਨਹੀਂ ਪਤਾ ਲੱਗਦਾ ਹੈਗਾ ਵੀ ਕੀ ਕਹਿੰਦੇ ਨੇ, ਬਸ ਹੱਸ ਲਓ ਬਸ। ਡੈਡੀ ਦੀ ਸਕੂਟਰ ਦੀ ਚਾਬੀ ਆਪਾਂ ਲੈ ਜਾਣੀ ਆ।
ਆਜੋ ਬਾਈ।
ਚਲੋ ਹੁਣ ਅਸੀਂ ਕੁਲਚੇ ਖਾ ਲਈਏ, ਫੇਰ ਉਸ ਤੋਂ ਬਾਅਦ ਸ਼ਾਇਦ chamkaur sahib ਮੱਥਾ ਟੇਕਣ ਜਾਈਏ।
ਮੈਂ ਦੱਸਤਾ।
ਦੱਸਤਾ ਓਕੇ। ਤੇ ਡੈਡੀ ਜੀ ਜਾਓਗੇ?
ਆ ਜਾ ਤਕਦੀਰ,
ਦੇਖ ਲਾਂਗੇ।
ਹਾਂ ਹੁਣ ਦੇਖ ਲਾਂਗੇ, ਸਕੂਟਰੀ ਚੱਕਣ ਨੂੰ ਕੋਈ ਉਹ ਨਹੀਂ ਹੈਗਾ, ਹੁਣ ਦੇਖ ਲਾਂਗੇ।
ਇੱਥੇ ਆ ਜਾ ਪੁੱਤ। ਤਕਦੀਰ, ਉਰੇ ਆ ਜਾ।
ਸਕੂਟਰੀ ਦੀ ਚਾਬੀ ਮੰਮੀ ਨਾਲ ਜਾਊਗੀ ਮੇਰੇ।
ਆ ਜਾ।
ਕੀ ਤੇਰੇ
ਹਾਂ ਪਟਿਆਲੇ ਜਾਊਗੀ, ਪਈ ਇੱਥੇ ਖੜੀ ਰਹੇ ਅੰਦਰ ਹੀ, ਘੱਟੋ ਘੱਟ ਚੱਕਣਗੇ ਤਾਂ ਨਹੀਂ।
ਲੋ ਖੋਲ ਕੇ ਉਹ ਖਾ ਉਹ ਫੜਾ ਦਿੰਦੀ
ਚਾਬੀ ਲੈ ਜੂਗਾ ਹੈ
ਹਾਂ ਚਲੋ ਹੁਣ ਕੁਲਚੇ ਖਾਂਦੇ ਆ,
ਪੁੱਤ।
ਤਕਦੀਰ।
ਫੇਰ ਮਿਲਦੇ ਆ।
ਆਜੋ।
ਹਾਂਜੀ, ਕੀ ਕਰਨਾ ਇੱਥੇ ਤੁਸੀਂ ਹੁਣ? ਹੈ ਕੀ ਬਣਾਉਣਾ?
ਕੀ ਕਰਨਾ, ਕੀ ਬਣਾਉਣਾ ਇੱਥੇ? ਅਸੀਂ ਨਾ ਉੱਪਰ ਉਹ ਨਹੀਂ ਕਰਦੇ ਹੈਗੇ, ਜਦੋਂ ਵੀ ਇੱਥੇ ਆਉਂਦੇ ਆ ਉੱਪਰ ਉੱਪਰ ਰੂਮ 'ਚ ਨਹੀਂ ਪੈਂਦੇ ਹੈਗੇ। ਉਹਦਾ ਰੀਜ਼ਨ ਇਹ, ਇੱਥੇ ਸਾਰੇ ਫਿਰ ਇਕੱਠੇ ਹੋ ਕੇ ਗੱਲਾਂ ਬਾਤਾਂ ਕਰ ਲੈਂਦੇ ਆ। ਵੀ ਅਸੀਂ ਕੀ ਹੋ ਗਿਆ,
ਖੜੀਆਂ ਢਿੱਲੀਆਂ ਜਿਹੀਆਂ ਉੱਪਰ ਤੋਂ ਉਹਨੂੰ ਸਿੱਟਿਆ।
ਇਹ ਸਾਡੀਆਂ ਕੁੜੀਆਂ ਬੜੀਆਂ ਖਰਾਬ ਆ।
ਬੈਠਾ ਵੀ ਨਹੀਂ ਪੈਂਦਾ।
ਆ ਆ ਵਿਛਾ, ਆ ਵਿਛਾ
ਕੋਈ ਨਹੀਂ, ਆਪਾਂ ਹੁਣ ਲਾ ਦੇਣਾ ਕੱਲ ਨੂੰ ਆਪ ਹੀ ਚੱਕਣ ਨਾ ਚੱਕਣ।
ਤਕਦੀਰ, ਆ ਵਿਛਾ ਲਾ। ਪਵਨ ਬ- ਨੀਚੇ ਪਹਿਲਾਂ ਆ ਵਿਛਾ ਲਾ
ਢਿੱਲੀਆਂ ਜਿਹੀਆਂ ਖੜੀਆਂ।
ਕੋਈ ਨਹੀਂ, ਪਹਿਲਾਂ ਰਜਾਈ,
ਨੀਚੇ ਕੱਪੜੇ ਨਾ ਖਾ ਲਈ।
ਅੱਛਾ।
ਕਿਉਂਕਿ ਇਹ ਵਾਲਾ ਗੱਦਾ ਨਾ ਹਾਰਡ ਆ, ਮੈਨੂੰ ਸਾਨੂੰ ਆਦਤ ਆ ਸੌਫਟ।
ਆ ਸੌਫਟ ਵਾਲਾ ਪਾਸਾ ਲੈ ਲੈ।
ਨਹੀਂ ਭੂਈ, ਮੈਂ ਨਹੀਂ, ਮੈਂ ਨਹੀਂ ਜਾ, ਮੈਂ ਨਹੀਂ, ਹੁਣ ਗਰਮੀ ਆ।
ਇੰਨੀਆਂ ਰਜਾਈਆਂ ਨਹੀਂ ਲਾਉਂਦੀਆਂ ਹੈਗੀਆਂ।
ਮੈਂ ਹੁਣ ਪਹਿਲਾਂ ਇਹ ਤੇ ਇਹ ਹਾਰਡ ਆ, ਪਹਿਲਾਂ ਇਹ ਤੇ ਰਜਾਈ ਵਿਛਾਉਂਗੀ, ਫਿਰ ਮੈਂ ਤੇ ਚਾਦਰ ਵਿਛਾਉਂਗੀ। ਚਲੋ ਜੀ ਚਲੋ, ਕੰਮ ਲੱਗੋ। ਜਦ ਤੱਕ ਕਹਿੰਦੇ ਆਉਂਦੀ ਨਹੀਂ ਆਉਂਦੀ ਨਹੀਂ, ਹੁਣ ਆ ਗਈ ਮੈਂ। ਚਲੋ ਕਿੱਧਰ ਨੂੰ ਵਿਛਾਉਣਾ ਯਾਰ ਫੇ?
ਐ ਸਲੂਟ ਠੀਕ ਆ, ਦੇਖ ਕੇ ਦੇਖ ਕੇ ਉੱਪਰ ਹੋ ਜਾ।
ਚੱਪਲਾਂ ਲੈ ਕੇ ਨਹੀਂ ਆਉਣਾ ਗਾਇਸ,
ਤੁਸੀਂ ਐਂ ਕਰਿਓ।
ਸਾਈਡ ਤੇ ਹੋ ਜਾਓ।
ਮੇਰੇ ਰੂਲਸ ਨੇ ਕੁਛ ਇੱਥੇ। ਚੱਪਲਾਂ ਉਹ ਤੂੰ ਤੇ ਚੱਪਲਾਂ ਲੈ ਕੇ ਨਹੀਂ ਆਉਣਾ ਹੈਗਾ। ਆਜੋ ਜੀ ਤੁਸੀਂ ਇੱਧਰ ਆਓ ਜੇ ਸਾਨੂੰ ਹੁਣ ਕੰਮ ਕਰਨ ਦਿਓ। ਬੈੱਡ ਸਾਡਾ ਬਣ ਗਿਆ। ਤੁਸੀਂ ਕਿਉਂ ਪੈ ਗਏ ਇੱਥੇ?
ਹੈ
ਤੁਸੀਂ ਕਿਉਂ ਪੈ ਗਏ?
ਧਰਨ ਹੋ ਗਈ।
ਤੇਰੇ ਧਰਨ ਹੋ ਗਈ ਤੁਸੀਂ ਹੈਂ?
ਦੱਸੋ ਬਾਈ।
ਸਾਡੇ ਧਿਆਨ ਹੋ ਗਿਆ।
ਤੁਸੀਂ ਕਾਹਦੇ ਪਏ ਹੋ ਤਕਦੀਰ?
ਹੈ
ਤੇਰੇ ਕਿਆ ਨੇ ਇੱਥੇ?
ਜਿੱਥੇ ਤੂੰ ਆਇਆ ਕੀ ਹੈ ਇੱਥੇ ਤੇਰਾ? ਹੈ?
ਦੱਸ। ਮੈਂ ਇੱਥੇ ਬੈਠੀ ਆ, ਇੱਥੇ ਗੱਲਾਂ ਬਾਤਾਂ ਹੋ ਰਹੀਆਂ ਨੇ, ਸਪਰੇ ਪਤਾ ਨਹੀਂ ਕੀ ਕਿਹਦੀਆਂ ਗੱਲਾਂ ਕਰਦੇ ਅੰਮਾ।
अभी उसके उसका बात
ਦੋ ਉਹ ਸਾਡੇ ਪਿੰਡ ਭਈਆ ਏ।
ਸੋਨੀ, ਇਹ ਤੂੰ ਕੈਮਰੇ ਚ ਆਉਂਗੀ ਫਿਰ ਫੋਨਾਂ ਤੇ।
ਇਹਦੇ ਉਹ
ਸੋਨੀ ਸ਼ਮਰਾਗ ਸ਼ਮਰਾਗ ਹੀ ਸ਼ਮਰਾਗ ਹੀ ਸ਼ਮਰਾਗ ਹੀ ਹੈ ਸੋਨੀ।
ਫੇਰ ਉਹ
ਪੁੱਤ
ਆ ਤੁੱਤੀ ਕਹਿੰਦਾ ਕਾਪੀ ਕੋ
ਝੂਠ, ਤੁਸੀਂ ਮੇਰੀ ਕੁੜੀ ਨੂੰ ਬਈ ਝੂਠੀ ਕਿਉਂ ਕਹਿੰਦੇ ਹੋ?
ਹਾਂ, ਹੈ ਝੂਠੀ ਹੈ, ਝੂਠੀ।
ਤੁਸੀਂ ਕਹਿ ਦਿਓ ਤਕਦੀਰ
ਤੁੱਤੀ ਤੁੱਤੀ ਤੁੱਤੀ
ਝੂਠੀ ਝੂਠੀ, ਤੁਸੀਂ ਤਾਂ ਗੱਪੀ ਕਹਿੰਦੇ ਹੁੰਦੇ ਹੋ ਇਹਨੂੰ।
ਝੂਠੀ।
ਗੱਪੀ
ਤੁੱਤੀ ਤੁੱਤੀ
ਗੱਪੀ।
ਝੂਠੀ ਝੂਠੀ ਨੇ ਤੈਨੂੰ ਕਹਿੰਦਾ।
ਤੁੱਤੀ ਤੁੱਤੀ।
ਗੱਪੀ ਕਹਿ ਦਿਓ ਤੁਸੀਂ ਕਿ ਗੱਪੀ।
ਤੁਸੀਂ ਕਹਿੰਦੇ ਹੁੰਦੇ ਆ।
ਉਹਨੂੰ ਮਾਰ।
ਉਹਨੂੰ ਮਾਰੋ ਕਹਿੰਦੀ। ਨਾ
ਅੱਛਾ, ਨਾ ਪੁੱਤ,
ਆ ਆ ਜਾ, ਆ ਜਾ, ਆ ਜਾ, ਆ ਆ ਜਾ।
ਪੁੱਤ, ਮਾਮੂ ਆ। ਨਾ ਮਾਮੂ ਨਾ ਕਹੋ। ਮਾਮੂ ਜੀ, ਜਿਹੜਾ ਉਹ ਪਿਆਰ ਕਰ ਰਹੀ ਹੈ ਉਹਨਾਂ ਨੇ ਫਿਰ ਗੋਦੀ ਵੀ ਨਹੀਂ ਚੜਨਾ ਹੈਗਾ। ਨਾ ਕਹੋ ਜੀ।
ਮਾਮੂ ਨੂੰ ਸੱਦਦਾ ਹੁਣ।
ਨਾ ਪੁੱਤ ਨਾ, ਮਾਰਨਾ ਨਹੀਂ।
ਬਿੰਦਰ ਦੇ ਮਾਰੇ, ਬਿੰਦਰ ਵਾਤੇ ਬੋਲਦੀ। ਉਹ ਤੂੰ ਪੈਂਦਾ ਕਿਉਂ ਹੁੰਦਾ?
ਮੈਂ ਹੁਣ ਮੈਂ ਐਵੇਂ ਐਵੇਂ ਕਰਦਾ ਹਾਂ ਹੀ ਥਾ।
ਹਈਸ਼ਾ ਕਰਦੇ
ਤੂੰ ਐਸਾ।
ਮੈਂ ਤਾਂ
ਤੁਸੀਂ ਹੁਣੀ ਪੈ ਗਏ।
ਮੈਂ ਤਾਂ ਹਰੇ ਨੀਂਦ ਨਹੀਂ ਕਰਨੀ ਜਦੋਂ ਨਾਤ ਹੋ ਗਈ ਨਾ, ਜਦੋਂ ਆਪਾਂ ਐਵੇਂ ਹੁੰਦਾ ਨਹੀਂ।
ਉਦੋਂ ਐਵੇਂ ਸੌ ਜਾਗੇ। ਠੀਕ ਹੈ। ਮਾਰੋ ਮਾਰੋ। ਓਹੋ, it's okay. ਮਾਰੋ ਹੁਣ, ਮਾਰ ਦੋ। ਇੱਕ ਮਿੰਟ, ਇਹਦੀ ਨਾ ਸੈਟਿੰਗ ਸੈੱਟ ਕਰਨੇ ਵਾਲੀ। ਤੇ ਹੁਣ ਮੰਮਾ ਬਣਾ ਰਹੇ ਨੇ ਕਚੌਰੀਆਂ, ਤੇ ਮੰਮਾ ਦੇ ਹੱਥ ਦੀਆਂ ਮੈਨੂੰ ਵੀ ਜੁਗਰਾਜ ਨੂੰ ਸਾਨੂੰ ਕਚੌਰੀਆਂ ਬਹੁਤ ਜ਼ਿਆਦਾ ਪਸੰਦ ਨੇ, ਕਚੌਰੀਆਂ ਤੇ ਛੋਲੇ ਭਟੂਰੇ। ਤੇ ਅੱਜ ਅਸੀਂ ਕਿਹਾ ਸੀਗਾ ਵੀ ਮੀਂਹ ਦਾ ਮੌਸਮ ਹੈ ਥੋੜਾ ਜਿਹਾ, ਵੀ ਤੁਸੀਂ ਅੱਜ ਕਚੌਰੀਆਂ ਬਣਾ ਲਓ। ਲਓ ਜੀ, ਇਹ ਗੁਲਗੁਲੇ ਬਣ ਰਹੇ ਨੇ ਵੀ ਚੀਨੀ ਵਾਲੇ, ਸ਼ੱਕਰ ਵਾਲੇ?
ਹਾਂ, ਸ਼ੱਕਰ ਵਾਲੇ।
ਸ਼ੱਕਰ ਵਾਲੇ ਗੁਲਗੁਲੇ, ਇਹ ਕਚੌਰੀਆਂ ਦਾ ਆਟਾ, ਇਹ ਮਸਾਲਾ। ਹਮ ਮਸਾਲੇ 'ਚ ਕੀ ਕੀ ਪਾਇਆ?
ਮਸਾਲੇ 'ਚ ਪਿਆਜ਼, ਲਸਣ, ਅਦਰਕ।
ਇਹ 'ਚ ਟਮਾਟਰ ਨਹੀਂ ਪੈਂਦਾ ਹਨਾ?
ਟਮਾਟਰ ਨਹੀਂ ਇਹ 'ਚ ਪਾਇਆ ਹੈਗਾ। ਟਮਾਟਰ ਨਾਲ ਕਿਉਂ ਪਾ ਤਾਂ ਲੈਂਦੇ ਤੇ ਲੋਕ ਟਮਾਟਰ, ਮਟਰ ਵੀ ਪਾ ਲੈਂਦੇ ਹਰੇ, ਪਰ ਮੈਂ ਟਮਾਟਰ ਨਹੀਂ ਪਾਇਆ ਇਹਦੇ ਵਿੱਚ।
ਹੂੰ ਹੂੰ ਮਜ਼ੇ ਹੀ ਮਜ਼ੇ। ਮੰਮੀ, ਮੈਂ ਜਦੋਂ ਬਣਾਉਣੀ ਆ, ਮੇਰੇ ਤੋਂ ਨਾ ਪਕੌੜੇ ਨਾ ਇਹ ਮੇਰੇ ਤੋਂ ਹੱਥ ਨਾਲ ਮੈਂ ਪਾਈ ਨਹੀਂ ਸਕਦੀ।
ਹੂੰ ਹੂੰ ਪਹਿਲਾਂ ਤਾਂ ਹੀ ਨਹੀਂ ਪਾਏ ਹੈਗੇ।
ਹਾਂ, ਪਹਿਲਾਂ ਤਾਂ ਮੈਂ ਪਾਏਗੀ, ਪਹਿਲਾਂ ਤਾਂ ਮੈਂ ਬਣਾਈ ਨਹੀਂ, ਮੈਂ ਤਾਂ ਬਣਾਉਣੀ ਵਿਆਹ ਤੋਂ ਬਾਅਦ ਲੱਗੀ ਆ।
ਪਹਿਲਾਂ ਤੁਸੀਂ ਬਣਾਏ ਨਹੀਂ।
ਆਪਣੇ ਘਰ ਆ ਕੇ ਜਾ ਕੇ ਨਾ ਪੁੱਤ ਆਪੀ ਸਭ ਕੁਛ ਆ ਜਾਂਦਾ।
ਹੂੰ, ਇਹ ਤਾਂ ਹੈ, ਇਹ ਤਾਂ ਹੈ। ਮੰਮੀ ਦੇਖ ਲੈ, ਪਹਿਲਾਂ ਮੈਨੂੰ ਕੁਝ ਵੀ ਨਹੀਂ ਸੀਗਾ ਆਉਂਦਾ ਹਨਾ।
ਮਾਂ ਬਾਪ ਦੇ ਘਰ ਨਹੀਂ ਕੁੜੀਆਂ ਨੂੰ ਫਿਕਰ ਹੁੰਦਾ ਮਾਂ ਬਾਪ ਨੂੰ, ਸਾਡੀ ਕੁੜੀ ਕੁਛ ਆਉਂਦਾ ਨਹੀਂ ਆਉਂਦਾ ਨਹੀਂ, ਪਰ ਫੇਰ ਵੀ ਆਪਣੇ ਘਰ ਜਾ ਕੇ ਆਪੀ ਸਿੱਖ ਜਾਂਦੀ ਸਭ ਕੁਛ।
ਹਾਂ, ਸਹੀ ਗੱਲ ਆ। ਮੈਨੂੰ ਸਿਰਫ ਰੋਟੀ ਰੋਟੀ ਆਉਂਦੀ ਸੀ, ਸਬਜ਼ੀ ਤਾਂ ਮੰਮੀ ਮੈਂ ਕਦੇ ਵੀ ਨਹੀਂ ਬਣਾਈ ਹੈਗੀ ਹੈ ਨਾ।
ਨਹੀਂ, ਸਬਜ਼ੀ ਨਹੀਂ ਸਿੱਖਦਾ।
ਕਦੇ ਵੀ ਨਹੀਂ ਸਬਜ਼ੀ ਬਣਾਈ ਹੈਗੀ ਮੈਂ ਤਾਂ, ਰੋਟੀ ਵੀ ਉੱਥੇ, ਸਬਜ਼ੀ ਵੀ ਉੱਥੇ। ਮੈਂ ਵਿਆਹ ਤੋਂ ਬਾਅਦ ਬਹੁਤ, ਇੱਕ ਮੈਂ ਮੰਮੀ ਤੋਂ ਸਿੱਖਿਆ ਸੀ ਬ੍ਰੈਡਾਂ ਦਾ ਕੜਾਹ, ਜਿਹੜਾ ਪਹਿਲੀ ਰਸੋਈ 'ਚ ਮੈਂ ਬਣਾਇਆ ਸੀਗਾ ਆਪਣੀ 'ਚ ਬਸ।
ਹਾਂ ਹਾਂ, ਉਹ ਸਿੱਖਿਆ ਸੀ। ਇੱਕ ਤਾਂ ਇਹ ਪੁੱਤ, ਇੱਕ ਤਾਂ ਧਾਰ ਕੱਢਣੀ ਪਹਿਲਾਂ ਸਿਖਾਤੀ ਸੀਗੀ।
ਹਾਂ, ਜਿਵੇਂ ਧਾਰ ਕੱਢਣੀ ਪਹਿਲਾਂ ਆ ਗਈ ਸੀਗੀ ਮੈਨੂੰ।
ਗਾਹਾਂ ਤੇ ਗਾਹਾਂ ਧਾਰਾਂ ਦਾ ਕੰਮ ਤੁਹਾਡੇ ਜਮਾ ਹੀ ਨਹੀਂ ਹੈਗਾ ਤੇ ਜਿਹੜਾ ਕੰਮ ਸਿੱਖਿਆ ਸੀਗਾ ਪਹਿਲਾਂ।
ਜਮਾ ਹੀ ਨਹੀਂ ਸੀਗਾ। ਮੈਂ ਤਾਂ ਜਿਵੇਂ ਹੁਣ ਵੀ ਕੜੀ ਲਈ ਵੀ ਪਕੌੜੇ ਬਣਾਉਂਦੀ ਹਾਂ ਜਾਂ ਦੂਜੇ ਵੀ, ਮੇਰੇ ਤੋਂ ਹੱਥ ਨਾਲ ਮੈਨੂੰ ਡਰ ਲੱਗਦਾ, ਮੈਂ ਸਿਰਫ ਚਮਚੇ ਨਾਲ ਪਾਉਂਦੀ ਹਾਂ।
ਹਾਂ,
ਚਲੋ ਜੀ, ਹੁਣ ਬਣਨ ਲੱਗੀਆਂ ਨੇ ਕਚੌਰੀਆਂ। ਇਹ ਮੰਮੀ ਨੇ ਐਵੇਂ ਲੈ ਲਿਆ ਪੇੜਾ ਆਟਾ। ਆਟਾ ਪਤਲਾ ਗੁੰਨਦੇ ਹੋ ਮੰਮਾ, ਕਿਵੇਂ?
ਨਹੀਂ, ਠੀਕ ਹੀ ਹੁੰਦਾ ਪੁੱਤ, ਨੂਣ ਪਾਇਆ ਹੁੰਦਾ ਆਟੇ 'ਚ।
ਅੱਛਾ। ਕਈ ਆਲੂ ਪਾਉਂਦੇ ਨੇ, ਮੀਨਸ ਕਿ ਮਸਾਲਾ ਨਹੀਂ ਪਾਉਂਦੇ ਹੈਗੇ ਉਹ 'ਚ ਹਨਾ, ਸਿਰਫ ਨਮਕ ਮਿਰਚ ਤੇ ਆਲੂ ਐਵੇਂ ਹੀ।
ਹੂੰ
ਬਟ ਮੇਰੇ ਹਿਸਾਬ ਨਾਲ ਤੁਸੀਂ ਐਵੇਂ ਜ਼ਰੂਰ ਟਰਾਈ ਕਰਿਓ, ਇਹ ਬੜੇ ਵਧੀਆ ਬਣਦੇ ਨੇ। ਇਹ 'ਚ ਸਿਰਫ ਆਲੂ, ਬੋਇਲ ਆਲੂ ਲੈ ਲਓ ਤੇ ਪਿਆਜ਼, ਅਦਰਕ, ਹਰੀ ਮਿਰਚ, ਲਸਣ ਵੀ ਪੈਂਦਾ ਮੈਂ ਲਸਣ, ਉਹਨੂੰ ਚੰਗੀ ਤਰ੍ਹਾਂ ਭੁੰਨ ਕੇ ਤੇ ਮਸਾਲੇ, ਨਮਕ ਮਿਰਚ ਤੁਸੀਂ ਆਪਣੇ ਹਿਸਾਬ ਨਾਲ ਐਡ ਕਰ ਲਓ ਫਿਰ, ਤੇ ਇਹ ਬਹੁਤ ਜ਼ਿਆਦਾ ਵਧੀਆ ਬਣਦੀਆਂ ਨੇ।
ਹੂੰ ਹੂੰ ਲਸਣ ਲਸਣ ਵੱਧ ਪੈਂਦਾ। ਹਾਂ,
ਆਟਾ ਇਹਦੇ ਲਈ ਥੋੜ੍ਹਾ ਜਿਹਾ ਪਤਲਾ ਗੁੰਨੋ, ਜ਼ਿਆਦਾ ਹਾਰਡ ਨਾ ਗੁੰਨਿਓ। ਤੇ ਬਸ
ਆਟਾ ਊਂ ਵੀ ਨਾ ਪੰਦਰਾਂ ਕੁ ਮਿੰਟ ਪਹਿਲਾਂ ਗੁੰਨ ਕੇ ਰੱਖ।
ਹੂੰ ਬਸ ਐਵੇਂ ਕਰਕੇ ਹੱਥ ਨਾਲ, ਮੇਰੇ ਤੋਂ ਵੀ ਹੱਥ ਨਾਲ ਮੈਂ ਬਣਾਉਂਦੀ ਤਾਂ ਮੈਂ ਵੀ ਆ, ਐਵੇਂ ਹੱਥ ਨਾਲ ਨਹੀਂ ਹੁੰਦੀਆਂ ਮੇਰੇ ਤੋਂ। ਮੈਂ ਨਾ ਮੰਮੀ ਉਹ ਰੱਖ ਕੇ ਨੀਚੇ ਉਹ ਪੇਪਰ ਨਹੀਂ ਹੁੰਦਾ, ਬਟਰ ਪੇਪਰ ਜਿਹਾ, ਉਹ ਰੱਖ ਕੇ ਫਿਰ ਮੈਂ ਕਰੀ ਜਾਂਦੀ ਹੁੰਦੀ ਆ।
ਹਾਂ, ਅੱਛਾ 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 ਅੱਛਾ।
ਬਟ ਐਵੇਂ ਜਿਹਨੇ ਐਵੇਂ ਨਹੀਂ ਟਰਾਈ ਕਰੀਆਂ, ਉਹ ਜ਼ਰੂਰ ਟਰਾਈ ਕਰਿਓ, ਬਹੁਤ ਜ਼ਿਆਦਾ ਸਵਾਦ ਬਣਦੇ ਨੇ ਐਵੇਂ। ਨਹੀਂ, ਮੰਮੀ ਕੋਲ ਆ ਜਿਓ ਖਾਣ।
ਲਸਣ ਤਾਂ ਨਾ ਇਹ, ਹਾਂ ਹਾਂ, ਆ ਜਾ ਜਿਹਨੇ ਆਉਣਾ ਭਾਈ, ਆ ਜਾ।
ਹੈ ਮੰਮੀ? ਮੈਂ ਕਹਿੰਦੀ ਮੰਮੀ ਕੋਲ ਆ ਜਿਓ ਖਾਣ।
ਇਹ ਨਾ ਲਸਣ ਦਾ ਤਾਂ ਪੁੱਤ ਜੇ ਆਲੂ ਦੀ ਬੈ ਹੁੰਦੀ ਹੈ, ਬੈ ਬੂ ਤੋਂ ਵਧੀਆ ਹੁੰਦੀ ਲਸਣ ਔਰ ਅਦਰਕ ਤਾਂ।
ਹੂੰ
ਇਹ ਚੀਜ਼।
ਪਰ ਮੰਮੀ ਦੇ ਹੱਥ ਦੇ ਕਚੌਰੀਆਂ ਤੇ ਛੋਲੇ ਭਟੂਰੇ ਫੇਮਸ ਨੇ, ਫੇਮਸ।
ਹਾਂ, ਛੋਲੇ ਭਟੂਰੇ ਵੀ ਮੈਂ ਇੱਕਣੀ ਉਹ ਕਰ ਲੈਂਦੀ ਹਾਂ ਨਾ ਹੱਥਾਂ ਨਾਲ।
ਤੇ ਭਟੂਰੇ ਵੀ ਬੜੇ ਸੌਫਟ ਹੁੰਦੇ ਨੇ। ਉਹ ਵੀ ਜਦੋਂ ਨੈਕਸਟ ਟਾਈਮ ਆਏ, ਹੁਣ ਤਾਂ ਅਸੀਂ ਕੱਲ੍ਹ ਨੂੰ ਜਾਣਾ, ਨੈਕਸਟ ਟਾਈਮ ਜਦੋਂ ਆਵਾਂਗੇ ਫਿਰ ਉਹਦਾ ਵੀ ਦੱਸਾਂਗੇ। ਉਹ ਦੂਜੀ ਕਚੌਰੀ ਬਣ ਗਈ ਆ ਹੁਣ ਹਨਾ। ਲਓ ਜੀ, ਇਹ ਗਈ ਬਣ। ਹੁਣ ਐਵੇਂ ਹੀ ਬਣਨ, ਫਿਰ ਮੈਂ ਦੇ ਦਾਂ ਉਹਨਾਂ ਨੂੰ, ਫਿਰ ਉਹ ਖਾਂਦੇ ਨੇ। ਗਰਮੀ ਬਹੁਤ ਜ਼ਿਆਦਾ, ਬਹੁਤ ਗਰਮੀ ਆ, ਇੱਕੋ ਲਗਤ ਫੇਰ ਗਰਮੀ ਹੋ ਗਈ।
ਹਾਂ, ਗਰਮੀ ਹੈਗੀ। ਆਹ ਪੱਖਾ ਨਹੀਂ ਨਾ ਚਲਾਇਆ ਹੈਗਾ,
ਕਿਹੜੇ ਵਾਲਾ? ਪਰ ਜੇ ਪੱਖਾ ਚਲਾ ਦੋ ਉੱਪਰਲਾ ਮੰਮੀ,
ਸੇਕ ਫਿਰ ਘੱਟ ਪਊਗਾ।
ਗੈਸ ਦਾ ਉਹ ਹੋ ਜਾਣਾ। ਤੇ ਹੁਣ ਜਗਰਾਜ ਨੂੰ ਪੁੱਛ ਕੇ ਆਉਂਦੇ ਆ ਵੀ ਤੁਹਾਨੂੰ ਲਿਆ ਦਈਏ, ਫਿਰ ਆਪਾਂ ਕਰਕੇ ਫਿਰ ਆਪਾਂ ਚੱਲਦੇ ਆ ਹਨਾ।
ਹਾਂ ਹਾਂ ਹਾਂ।
ਫਿਰ ਅਸੀਂ chamkaur sahib ਮੱਥਾ ਟੇਕ ਕੇ ਆਉਣਾ, ਕਿਉਂਕਿ ਲਾਸਟ ਟਾਈਮ ਜਦੋਂ ਆਏ ਸੀਗੇ ਉਦੋਂ ਰਹਿ ਗਿਆ ਸੀਗਾ। ਤੇ ਹੁਣ ਅਸੀਂ ਕਿਹਾ ਵੀ chamkaur sahib ਮੱਥਾ ਟੇਕ ਕੇ ਆਉਂਦੇ ਹਾਂ, ਖਾ ਲਈਏ ਕਚੌਰੀਆਂ ਤੇ ਫਿਰ ਉਸ ਤੋਂ ਬਾਅਦ ਮਿਲਦੇ ਹਾਂ।
ਉਹ ਵੀ ਇੰਨੇ ਟਾਈਮ ਸੁੱਕਣੇ ਪੈਣ ਤੋਂ ਬਾਅਦ ਕਚੌਰੀਆਂ ਆ ਗਈਆਂ।
ਸੁੱਕਣੇ ਸੁੱਕਣੇ ਨਾਲੇ ਖਾਏ ਇੰਨੇ ਕੌਲੀ ਭਰ ਕੇ ਗੁਲਗੁਲੇ ਖਾ ਗਏ ਤੁਸੀਂ ਇੰਨੇ ਟਾਈਮ ਤੋਂ ਬਾਅਦ।
ਵੇਟ ਕਰ ਰਹੇ ਸੀ ਨਾ ਬਹੁਤ ਟਾਈਮ ਦਾ। ਕਚੌਰੀਆਂ ਖਾਣੀ ਸੀ ਯਾਰ, ਦੁਬਾਰਾ ਜੀ ਕਰਦਾ ਹੁੰਦਾ ਬੰਦੇ ਦਾ।
ਹਾਂ, ਓਕੇ ਓਕੇ ਤਕਦੀਰ ਦੇਖਿਓ, ਇਹਨਾਂ ਨੇ
ਦੀ ਤੁਹਾਨੂੰ ਲੈ ਕੇ ਦਵਾਂ ਪੁੱਤਰ?
ਹਾਂਜੀ, ਕੀ ਲੈਣਾ?
ਦੇਖਿਓ, ਮੈਂ ਬੈੱਡ ਸ਼ੀਟ ਵਿਛਾਈ, ਇਹਨਾਂ ਨੇ ਸਾਰਿਆਂ ਨੇ ਸੱਤਿਆਨਾਸ਼ ਕਰਤਾ।
ਨਾਲ ਕੀ ਲੈਣਾ? ਕੋਲਡ ਡਰਿੰਕ ਲੈਣੀ? ਕੀ ਲੈਣਾ?
ਕੋਲਡ ਡਰਿੰਕ ਲੈਣਾ ਕਿਸੇ ਨੇ? ਨਹੀਂ, ਕੋਲਡ
ਚਾਹ ਬਣ ਰਹੀ ਹੈ ਕਿ ਨਹੀਂ?
ਚਾਹ ਮੈਂ ਧਰੇ
ਡਰਿੰਕ ਬੰਦ ਆ। ਆ ਦੇਖੋ,
ਚਾਹ ਤਰਿਆ ਹੈ, ਚਾਹ ਹੀ ਪੀਵਾਂਗੇ ਆਪਾਂ ਤਾਂ।
ਚਾਹ ਹੀ।
ਹਾਂ ਬਸ ਭੈਣ ਜੀ ਖਾ ਲਈਏ ਆਪਾਂ ਸਾਰੇ। ਤੁਸੀਂ ਇੱਥੇ ਆਓ ਇਸ ਸਾਈਡ।
ਕੋਣੀ ਪੀਣਾ।
ਨੋ, ਤੁਸੀਂ ਪੀ ਲਿਆ ਸੀਗਾ, ਕਚੌਰੀਆਂ ਵਾਪਿਸ ਕਰ ਦਿਓ।
ਚਲੋ ਫਿਰ ਕਚੌਰੀਆਂ ਮੋੜ ਦੋ।
ਚਲੋ
ਚਲੋ ਫਿਰ ਕਰ ਦੋ ਹੁਰ।
ਫੂਡ।
ਓਏ ਆ ਟੈਡੀ ਨੂੰ ਨਹੀਂ ਖਵਾਉਣੀ? ਟੈਡੀ ਨੂੰ ਕਚੌਰੀ ਖਵਾ ਦੋ।
ਚਲੋ ਖਾਈਏ, ਭੁੱਖ ਲੱਗੀ ਆ। ਤਕਦੀਰ ਤੁਸੀਂ ਇੱਕ ਸਾਈਡ ਤੇ ਹੋਵੋ, ਬੰਦ ਕਰ ਦਿਓ ਇੱਕ ਸੈਕਿੰਡ।
ਦਾਦੀ ਕੋਲ ਬੈਠਣਾ।
ਕਿਹਦੇ ਕੋਲ? ਟੈਡੀ ਕੋਲ ਬੈਠ ਜਾਓ।
ਮੈਂ ਡਾਈਟ ਕਰ ਰਹੀ ਹਾਂ ਨਾ, ਮੈਂ ਜਿਹੜਾ ਐਕਸਟਰਾ ਆਇਲ ਲਾਏ ਤੇ
ਹਾਂ, ਇਹ ਪਵਨ ਪਵਨ ਦੀ ਡਾਈਟਿੰਗ ਬੜੀ ਵਧੀਆ ਚੱਲ ਰਹੀ ਹੈ। ਦੇਖੋ, ਦੁਪਹਿਰੇ ਖਾਦੇ ਕੁਲਚੇ, ਹੁਣ ਖਾ ਰਹੀ ਹੈ ਕਚੌਰੀਆਂ।
ਸਿਰਫ
ਸ਼ਾਮ ਨੂੰ ਇਹ ਜਦੋਂ ਨੂੰ ਅਸੀਂ ਉੱਥੇ chamkaur sahib ਜਾਣਾ, ਉੱਥੇ ਇਹਨੂੰ ਬਰਗਰ ਬੁਰਗਰ ਦਿਖ ਜੂਗਾ ਕੋਈ, ਨੂਡਲ ਬਰਗਰ, ਹੋਰ ਬਰਗਰ, ਕੋਈ ਨਾ ਕੋਈ ਉਹ ਦਿਖ ਜੂਗਾ।
ਨਹੀਂ ਨਹੀਂ ਖਾਣਾ ਤਾਂ ਨਹੀਂ।
ਅਸੀਂ ਤਾਂ ਖਾ ਸਕਦੇ ਆਂ, ਸਾਡੀ ਕਿਹੜਾ ਡਾਈਟਿੰਗ ਹੈ?
ਹਾਂਜੀ।
ਗੱਲ ਤਾਂ ਤੇਰੀ ਹੈ, ਕਿਉਂ ਸਿਮੂ?
ਨਹੀਂ ਦੇਦਾ।
ਨਹੀਂ ਡੈਡਾ, ਆ ਦੇਖ ਕਿੰਨਾ ਆਇਲ ਆ ਨਾ, ਮੈਂ ਕਿਹਾ ਜ਼ਿਆਦਾ ਹੈਲਥ ਨੂੰ ਖਰਾਬ ਨਾ ਨਾ ਕਰੇ ਮੇਰੇ ਨੂੰ।
ਹਾਂ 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 ਇਹਨੂੰ ਆਇਲ ਆਇਲ ਦੇਖੋ ਜੀ।
ਮੰਮਾ, ਇੱਕ ਮੈਨੂੰ ਵੀ ਦੇ ਦੋ।
ਹਾਂ ਦੇ ਰਹੀ ਹਾਂ ਬਹੁਤ, ਇੱਕ ਸੈਕਿੰਡ।
ਓਹੋ, ਕਿੰਨਾ ਹੈਲਦੀ ਖਾ ਰਹੀ ਹੈ ਹੁਣ।
ਨਹੀਂ ਨਿਕਲ ਰਿਹਾ ਤਕਦੀਰ, ਨੋ। ਲੋ ਜੀ। ਹਾਂਜੀ, ਹੁਣ ਅਸੀਂ ਕਚੌਰੀਆਂ ਵਗੈਰਾ ਖਾ ਕੇ ਸਾਰਿਆਂ ਨੇ ਖਾ ਲਈਆਂ ਸੀਗੀਆਂ, ਬਹੁਤ ਹੀ ਸਵਾਦ ਬਣੀਆਂ ਤੇ ਗੁਲਗੁਲੇ ਵੀ ਖਾਦੇ ਨੇ। ਤੇ ਹੁਣ ਅਸੀਂ ਜਾ ਰਹੇ ਹਾਂ chamkaur sahib ਨੂੰ ਮੱਥਾ ਟੇਕਣ ਜਾਣਾ ਸੀਗਾ, ਤੇ ਪਹਿਲਾਂ ਅਸੀਂ ਜਾ ਰਹੇ ਹਾਂ ਪਿੰਡ ਤੇ ਫਿਰ ਅਸੀਂ ਜਾਵਾਂਗੇ chamkaur sahib. ਸਾਰੇ ਬੈਠੇ ਨੇ ਵਿੱਚ ਤੇ ਫਿਰ ਤੁਹਾਨੂੰ ਪਿੰਡ ਜਾ ਕੇ ਮਿਲਦੇ ਆ। ਉੱਥੇ ਨਾ ਘਰ ਬਣ ਰਿਹਾ ਏ, ਤਾਂ ਕਰਕੇ ਅਸੀਂ ਹੁਣ ਮੈਂ ਕਿਹਾ ਵੀ ਚੱਲ ਮੈਂ ਵੀ ਦੇਖ ਆਵਾਂ ਵੀ ਮੇਰਾ ਕਮਰਾ ਕੁਮਰਾ ਬਣਾਇਆ ਇਹਨਾਂ ਨੇ ਕਿ ਨਹੀਂ।
ਤੇਰਾ ਕੀ ਕਰਨ ਨੂੰ ਬਣਾਉਣਾ ਹੁਣ?
ਕਿਉਂ ਕਿਉਂ?
ਨਾ
ਗੈਸਟ ਰੂਮ ਹੈ ਨਾ ਜੁਵਰਾਜ ਆਪਣਾ ਤਾਂ
ਹਾਂ ਹਾਂ, ਹੋਰ ਕੀ।
ਹਾਏ ਹਾਏ, ਗੈਸਟ
ਤੈਨੂੰ
ਸਾਡੇ।
ਰੂਮ ਕਿਉਂ?
ਦੱਸਿਆ ਤਾਂ ਸੀ, ਦੇਖ ਰਾਸ਼ਨ ਕਾਰਡ ਚੋਂ ਤੇਰਾ ਨਾਮ ਕੱਟਿਆ ਗਿਆ, ਆਧਾਰ ਕਾਰਡ ਤੇ ਤੇਰਾ ਐਡਰੈਸ ਪਟਿਆਲੇ ਦਾ, ਪੈਨ ਕਾਰਡ ਤੇ ਤੇਰਾ ਨਹੀਂ ਨਾਮ ਹੈਗਾ।
ਨਹੀਂ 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 ਨਾ, ਕਿਉਂ ਮੇਰਾ ਘਰ ਆ ਉਹ।
ਠੀਕ ਹੈ, ਉਹ ਤੇ ਤੈਨੂੰ ਤਾਂ ਇੱਕ ਹਿਸਾਬ ਦਾ ਤੈਨੂੰ ਤਾਂ ਇੱਕ ਹਿਸਾਬ ਦਾ ਘਰੋਂ ਕੱਢਦਾ।
ਨਹੀਂ ਜੀ ਯਾਰ, ਮੰਮੀ
ਨਾ ਭਾਈ,
ਮੈਂ ਜੁਵਰਾਜ
ਨਹੀਂ ਨਾ।
ਧੀਆਂ ਨੀ ਸਾਰੀ ਉਮਰ ਘਰ ਤੱਕ ਨਿਕਲਦੀਆਂ ਹੈਗੀਆਂ, ਨਾ ਕੱਢ ਹੁੰਦੀਆਂ ਨੇ।
ਇਹ ਦੇਖ, ਮੇਰਾ ਤੇ ਤਕਦੀਰ ਦਾ ਤੁਹਾਡਾ ਵੀ ਆਪਣਾ ਸਪੈਸ਼ਲ ਰੂਮ ਬਣਿਆ ਹੈ, ਭੂਆ ਦਾ ਵੀ।
ਅੱਛਾ, ਹੂੰ।
ਠੀਕ ਹੈ ਨਾ? ਹੈ ਸ਼ੈਂਪੇ?
ਹਾਂਜੀ ਹਾਂ।
ਆਪਾਂ ਸ਼ੈਂਪੇ ਵਾਲਾ, ਮੈਂ ਸੋਚਦੀ ਵੀ ਮੈਂ ਜਿਹੜਾ ਸਿਮਰਨ ਵਾਲਾ ਕਮਰਾ ਉਹ ਲੈ ਲਈਏ, ਉਹ ਥੋੜਾ ਜਿਹਾ ਵੱਡਾ, ਉਹ ਵਧੀਆ।
ਆਪਾਂ ਵੀ ਬਾਇਆ, ਆਪਣਾ ਵੀ ਬਾਇਆ, ਆਪਾਂ ਵੀ ਬਾਇਆ, ਆਪਾਂ ਵੀ ਬਾਇਆ,
ਚਲੋ ਫਿਰ ਤੁਹਾਨੂੰ ਦਿਖਾਉਂਦੇ ਆ ਪਿੰਡ ਜਾ ਕੇ।
ਕਮਰੇ ਕਮਰੇ ਦੋਵੇਂ ਵੱਡੇ ਨੇ।
ਹਾਂ,
ਆਪਾਂ ਵੀ ਬਾਇਆ।
ਸਿਮੂ, ਘਰ ਸੋਹਣਾ ਬਣ ਗਿਆ ਵੀ ਤੇਰਾ।
ਹਾਂਜੀ ਹਾਂ।
ਬਹੁਤ ਸੋਹਣਾ ਬਣਿਆ।
ਬਹੁਤ ਸੋਹਣਾ ਬਣ ਗਿਆ ਜੀ।
ਬਹੁਤ ਹੀ ਅੱਛਾ।
ਆਹ ਬਰਾਂਡਾ ਹੈ ਨਾ?
ਹਾਂ ਜੀ।
ਇਹ ਜਿਹੜਾ ਛੱਡਤਾ ਤੇ ਦੁਬਾਰਾ ਪਵਾਇਆ।
ਅਬ
ਹਾਂ, ਅੱਛਾ ਅੱਛਾ ਜੀ।
ਆਹ ਦੇਖ ਇੱਧਰ ਵਾਲਾ।
ਉਹ ਫਰਸ਼ ਪੈ ਗਿਆ ਹੈ ਨਾ।
ਹਾਂ, ਇੱਧਰਲਾ ਹੈ ਨਾ।
ਇਹ ਇਹ ਚੀਜ਼ ਨੇ ਵਧੀਆ ਬਣ ਗਏ।
ਹਾਂ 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 ਹਾਂ
ਨਾਲੇ ਉਰੇ ਬੈੱਡ ਬੁੱਡ ਲਾ ਕੇ ਜਿਵੇਂ ਮਰਜ਼ੀ ਬੈਠੀਆਂ ਨੇ ਖੜ।
ਇਹ ਤਾਂ
ਹਾਂ, ਮੇਨ ਐਂਟਰੀ ਆ ਹੈ।
ਅੱਜ ਜੀ ਮੈਂ ਤੁਹਾਨੂੰ ਹੋਮ ਟੂਰ ਦਿੰਦੀ ਆ ਜਿੰਨਾ ਕੁ ਮੈਨੂੰ ਪਤਾ। ਇਹ ਮੇਨ ਐਂਟਰੀ ਆ, ਹਨੇਰਾ, ਲਾਈਟ ਹੈ ਨਹੀਂ ਮੰਮੀ ਇੱਧਰ?
ਹਾਂਜੀ, ਇਹ ਲੌਬੀ ਹੈ।
ਲਾਈਟ ਨਹੀਂ ਹੈਗੀ ਹਲੇ।
ਲਾਈਟ ਨਹੀਂ ਹੈਗੀ।
ਤੇ ਆਜੋ, ਇਹ ਹੈਗਾ ਡਾਈਨਿੰਗ ਏਰੀਆ ਤੇ ਇਹ ਹੈਗੀ ਹੈ ਕਿਚਨ।
ਹਾਂਜੀ, ਆ ਹੈਗੀ ਕਿਚਨ। ਹਾਂ, ਠੀਕ ਹੈ।
ਇਹ ਕਿਚਨ ਹੈ, ਠੀਕ ਹੈ ਜੀ।
ਹਾਂ,
ਤੇ ਬਹੁਤ ਖੁੱਲਾ ਹੋ ਗਿਆ।
ਮੰਮੀ ਦੇ ਕੰਮ ਦੀ ਤਾਂ ਇਹੀ ਵੱਧ।
ਹੋਰ ਅੰਕਲ ਠੀਕ ਹੋ ਜੀ?
ਤੇ ਇੱਥੇ ਆਹ ਲੌਬੀ 'ਚ ਸੋਫਾ ਵਗੈਰਾ
ਬਾ ਵਧੀਆ ਜੀ।
ਹਾਂ, ਆ ਐਲ ਸੀ ਡੀ ਵਾਲਾ ਆ ਗਿਆ।
ਲੱਗੂਗਾ ਤੇ ਇਹ ਟੀਵੀ, ਹਾਂ ਐਲ ਸੀ ਡੀ ਆ ਗਿਆ।
ਠੀਕ ਹੈ।
ਹਲ ਹਨੇਰਾ ਸ਼ਹਿਰ ਕਾ। ਇਹ ਹੈਗਾ ਸਟੋਰ, ਦਿਖ ਨਹੀਂ ਰਿਹਾ ਹੋਣਾ ਹਨਾ।
ਸਟੋਰ ਤਾਂ ਹਨੇਰਾ ਹੀ।
ਸਟੋਰ, ਹਾਂ, ਸਟੋਰ ਨਹੀਂ ਦਿਖਣਾ ਹਨੇਰੇ 'ਚ।
ਤੇ ਇੱਧਰ ਆ ਪਾਥ ਹੈ,
ਉਰੇ ਉਰੇ ਬੱਲਬ ਲਵਾ ਲੈ ਇੱਕ ਦੂਜੇ।
ਇਹ ਕੀ ਆ?
ਆਹ ਇਹ ਰੂਮ ਹੈ।
ਲਾਉਣੇ ਆ ਰਾਤ ਨੂੰ
ਆ ਇੱਕ ਰੂਮ ਆ ਆ ਗਿਆ।
ਹਾਂ, ਤੇ ਆ ਵਿੰਡੋ ਹੈ ਇੱਧਰ ਤੇ ਇੱਧਰ ਆਹ ਉਹ ਹੈ।
ਹਾਂ ਹਾਂ, ਆ ਪਿੱਛੇ ਲਾਂਡਰੀ ਏਰੀਆ ਆ ਗਿਆ
ਹਾਂ, ਆ ਜਾਓ, ਚਲੋ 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 ਚਲੋ।
ਬੱਲਬ ਤਾਂ ਹੈਗਾ ਇੱਥੇ ਆ ਪਿਆ
ਪਰ ਲੱਗਣਾ ਨਹੀਂ ਨਾ ਹੈਗਾ।
ਮਨੀ ਲਾਊਗਾ।
ਕੋਈ ਨਹੀਂ, ਹਨੇਰਾ ਜਿਹਾ ਹੈ।
ਹੈ।
ਇੱਕ ਰੂਮ ਆਏ, ਇਹ ਰੂਮ ਆ, ਠੀਕ ਹੈ।
ਹਾਂ ਹਾਂ,
ਇਹ ਕਬਰਡਸ ਨੇ, ਇਹ ਵਾਸ਼ਰੂਮ ਆ ਅੱਗੇ, ਆ ਵਾਸ਼ਰੂਮ ਆ।
ਹੂੰ, ਆ ਵਾਸ਼ਰੂਮ ਆ ਗਿਆ।
ਹਨੇਰਾ ਹੀ ਲੱਗ ਰਿਹਾ ਹੁਣ, ਦਿਖ ਨਹੀਂ ਰਿਹਾ ਹੋਣਾ ਜ਼ਿਆਦਾ ਹਨਾ।
ਹਾਂ, ਨਹੀਂ ਨਹੀਂ, ਦਿਖ ਰਿਹਾ, ਦਿਖ ਰਿਹਾ।
ਤੇ ਇੱਧਰ ਇਹ ਏਰੀਆ ਰੱਖਿਆ ਹੋਇਆ ਕਿਉਂਕਿ ਫਿਰ ਆਏ ਸੀਗਾ ਵੀ ਲਾਂਡਰੀ ਤੋਂ ਉੱਪਰ ਬਣਾਇਆ ਹੋਇਆ।
ਇਹ ਹਾਂ, ਆ ਲਾਂਡਰੀ ਦੇ ਕੰਮ ਆਈ ਜਾਊਗਾ। ਅੱਛਾ, ਲਾਂਡਰੀ ਵਾਲਾ ਉੱਪਰ।
ਹਾਂ, ਇਹ ਫਿਰ ਆਏ ਸੀਗਾ ਵੀ ਹਵਾ ਕ੍ਰਾਸ, ਕਿਉਂਕਿ ਨਹੀਂ ਫਿਰ ਕਿਸੇ ਤੋਂ ਉਹ ਚਾਨਣਾ ਨਹੀਂ ਨਾ ਆਉਣਾ ਸੀਗਾ, ਉਹਦੇ ਕਰਕੇ।
ਹਾਂ ਹਾਂ, ਵੀ ਜਿਵੇਂ ਤੂੰ ਜਦੋਂ ਆਈ ਹੋਈ ਆ, ਮੰਨ ਲਾ ਤੂੰ ਚੰਬਲ ਗਈ, ਤੈਨੂੰ ਇੱਧਰ ਬੰਦ ਕਰ ਸਕਦੇ ਆ ਵੀ ਨਾ ਕਿਤੇ ਭੱਜਣ ਜੋਗੀ।
ਮੈਂ ਤਾਂ ਵੀ ਨਹੀਂ ਬੰਦ ਹੋਣਾ। ਤੇ ਜਿਹੜਾ ਉਹ ਸਾਹਮਣੇ ਇੱਕ ਵਾਸ਼ਰੂਮ ਇੱਧਰ ਹੈ,
ਹੁਣ ਜ਼ਿਆਦਾ ਖੁੱਲਾ ਖੁੱਲਾ ਲੱਗਦਾ।
ਹਾਂ, ਇਹ ਕਾਮਨ ਵਾਸ਼ਰੂਮ ਆ ਗਿਆ।
ਜਿਵੇਂ ਜਿਹੜਾ ਇੱਥੇ ਨਾ ਨਾ ਇਹ ਕਾਮਨ ਵਾਸ਼ਰੂਮ ਹੋ ਗਿਆ ਤੇ ਇੱਕ ਇਹ ਆ ਗਿਆ ਸਾਡਾ
ਹਾਂ, ਆਹ ਹੋ ਗਿਆ ਡਰਾਇੰਗ ਰੂਮ।
ਉਹ ਭਾਬੀ ਰੋਕਣਾ ਹੈ, ਮੇਰੀ ਗੱਲ ਸੁਣ।
ਜੀ ਡਰਾਇੰਗ ਰੂਮ। ਬਹੁਤ ਖੁੱਲਾ ਬਣਾ।
ਹਾਂ
ਡਰਾਇੰਗ ਰੂਮ ਬਹੁਤ ਖੁੱਲਾ ਬਣਾ, ਅਸੀਂ ਹੋਮ ਟੂਰ
ਜੇ ਤੇਰਾ ਉਹ ਹੁੰਦਾ,
ਹਾਂ
ਦੇ ਰਹੇ ਹਾਂ।
ਤੇਰਾ ਬੈੱਡ ਹੈ, ਉਰੇ ਵੀ ਆ ਸਕਦਾ, ਜਿਹੜਾ ਮੇਰੇ ਵਾਲੇ ਤੋਂ
ਡਰਾਇੰਗ ਰੂਮ ਬੜਾ ਵਧੀਆ।
ਹਾਂ,
ਆ ਜਾਓ, ਆ ਸਟੇਅਰਸ ਨੇ,
ਹੁਣ ਇੱਥੇ ਰਹੂਗਾ।
ਇੱਥੇ ਟੀਵੀ ਪੈਨਲ ਆ ਗਿਆ।
ਹਾਂਜੀ,
ਚਲੋ ਉੱਪਰ ਚੜੋ
ਉਹ ਦਿੱਕਤ ਆ।
ਚਲੋ ਚਲੋ ਚਲੋ।
ਚਲੋ ਆਇਆ
ਤੁਸੀਂ ਜਾ ਕੇ। ਮੈਂ ਤੁਹਾਨੂੰ ਜੀ house tour ਦੇ ਰਿਹਾ।
ਜਾਂ
ਆਹ ਗਿੱਲਾ ਹੋਇਆ ਪਿਆ ਸਾਰਾ ਹਨਾ।
ਉੱਪਰ ਲਪਾਈ ਕਰੀ ਲੰਘਦੀ ਹੈ।
ਆਲੀ
ਹਾਂ, ਆ ਸਾਹਮਣੇ ਕੰਧ ਦੀ ਪਾਈ ਪੈਂਦੀ ਹੈ ਕਹਿੰਦੇ।
ਹਾਂ, ਆ ਉੱਪਰ ਵਾਲੀ ਲੌਬੀ ਆ ਗਈ। ਆ ਕੀ ਹੈ?
ਇਹ ਸਿਮਰਨਪ੍ਰੀਤ ਜੀ ਦਾ ਰੂਮ ਹੈ।
ਅੱਛਾ, ਇਹ ਸਿਮੂ ਦਾ ਰੂਮ ਆ ਗਿਆ।
ਸਿਮਰਨਪ੍ਰੀਤ ਜੀ ਦਾ ਵਾਸ਼ਰੂਮ ਬਹੁਤ ਖੁੱਲਾ।
ਆਹ ਵਾਸ਼ਰੂਮ ਆ ਗਿਆ।
ਵਾਸ਼ਰੂਮ
ਹਾਂ, ਵਾਸ਼ਰੂਮ ਪੂਰਾ ਵੱਡਾ।
ਆਜੋ ਜੀ ਆਜੋ।
ਬਹੁਤ ਮੰਮੀ, ਹੁਣ ਤਾਂ ਐਂਡ ਦਾ ਬਣਾਦਾ ਕਰਦੀ
ਹਲਕਾ ਉਹ ਇਹ ਤੋਂ ਵਧੀਆ ਬਣਨਾ ਆ।
ਆ ਜੀ। ਆ ਜੀ ਸਾਡਾ ਸਾਂਝਾ ਰੂਮ ਆ।
ਅੱਛਾ, ਇਹ ਗੈਸਟ ਰੂਮ ਆ ਗਿਆ।
ਤਕਦੀਰ ਦਾ ਹੈ।
ਗੈਸਟ ਰੂਮ ਨਹੀਂ, ਮੇਰਾ ਰੂਮ ਹੈ।
ਹਾਂ, ਓਕੇ। ਉਹ
ਕੈਮਰਾਮੈਨ ਗਿਰ ਗਿਆ ਸੀ।
ਇਹ ਤਕਦੀਰ ਦਾ ਭਾਈ।
ਹਾਂ
ਇਹ ਹੈਗੀ ਆ ਬਾਲਕਨੀ ਆ ਇਹ।
ਇੱਧਰ ਗੇਟ ਐਡਾ ਬੜਾ
ਹਾਂ, ਇਹ ਇਹ ਇੱਥੋਂ ਆ ਆ ਗਿਆ ਪਿੰਡ ਦਾ ਵਿਊ।
ਕਾਕੀ ਇੱਕ ਬਸ
ਹਾਂ, ਇਹ ਪਿੰਡ ਦਾ ਵਿਊ ਆ ਗਿਆ ਇੱਥੋਂ ਤੇ
ਇਕੱਠੀ ਦੀ ਕਾਟ ਲੱਗੂਗੀ ਜਿੱਥੇ
ਇੱਧਰ ਇਹ ਉੱਪਰੋਂ ਆ ਗਿਆ ਸਾਰਾ।
ਹਾਂ, ਉੱਪਰੋਂ ਲੁੱਕ ਸੋਹਣੀ ਆ ਗਈ।
ਠੀਕ ਹੈ। ਹਾਂ, ਇਹ ਨੇ ਤੇ ਇਹ ਹੈਗਾ ਇੱਧਰ ਬਾਬਾ ਜੀ ਦਾ ਰੂਮ
ਬਾਬਾ ਜੀ ਵਾਲਾ ਕਿਹੜਾ
ਉਧਰ।
ਆ? ਬਾਬਾ ਜੀ ਦਾ ਰੂਮ ਆ ਗਿਆ।
ਹਾਂ,
Okay, very good, very nice.
ਇਹਦਾ ਵੀ ਦਰਵਾਜ਼ਾ ਯੂਪੀਸੀ ਦਾ ਹੀ ਹੈ।
ਆਹ ਅੱਛਾ ਜੀ, ਉਹ ਦੇਖ ਮੋਰ ਬੈਠਾ ਪੁੱਤ, ਉਹ ਦੇਖ ਉਹ ਦਰਵਾਜ਼ੇ ਤੇ
ਉਹ ਦੇ ਬੈਠਾ ਦਰਵਾਜ਼ੇ ਤੇ।
ਦਿਖ ਗਿਆ।
ਉਹ ਦੇ ਇੱਕ, ਦੋ।
ਸਾਡਾ ਇਹ ਪਿਛਲਾ ਵਿਹੜਾ ਆ ਗਿਆ। ਇੱਧਰ ਮੈਂ ਹੁਣ ਜਾ ਨਹੀਂ ਸਕਦੀ ਹੈਗੀ, ਪਾਣੀ ਆ।
ਚੱਲ ਮੈਂ ਜਾਵਾਂ, ਚੱਲ ਮੈਂ ਚੱਲਦੀ ਆ।
ਤੇ ਉਧਰ ਹੈਗਾ ਭੂਆ ਹੋਇਆ ਪਾਣੀ ਆ।
ਨਹੀਂ ਮਾੜੇ ਪੈਰ ਰੱਖ ਕੇ ਚੱਲ,
ਆ ਹੈਗਾ ਜੀ ਲਾਂਡਰੀ ਏਰੀਆ ਸਾਡਾ ਹਨਾ।
ਅੱਗੇ ਚੱਲ।
ਇੱਧਰ ਮੈਂ ਜ਼ਿਆਦਾ ਅੱਗੇ ਨਹੀਂ ਜਾਣਾ ਹੈਗਾ, ਮੈਨੂੰ ਫੋਰਸ ਕੀਤਾ ਜਾਂਦਾ।
ਲਿਆ ਮੈਂ ਘੁਮਾ ਕੇ ਦਿਖਾਉਂਦੀ ਗੋਲ।
ਚਲੋ ਜੀ, ਆ ਹੈਗਾ ਲਾਂਡਰੀ ਏਰੀਆ ਤੇ ਉਹ ਪੀਕੋਕ ਬੈਠਾ। ਤਕਦੀਰ ਦੇਖੋ,
ਇਹ ਖੁੱਲਾ ਹੀ ਰੱਖਣਾ, ਇੱਥੇ ਕੰਧ ਨਹੀਂ ਕਰਨੀ।
ਪੀਕੌਕ।
ਕਰਨੀ ਕਹਿੰਦੇ
ਅਸੀਂ ਗੁਰਦੁਆਰਾ ਸਾਹਿਬ ਪਹੁੰਚ ਗਏ chamkaur sahib. ਤਕਦੀਰ ਪਰ ਕਾਰ 'ਚ ਸੌਂ ਗਈ ਆਉਂਦੀ ਆਉਂਦੀ। ਹੁਣ Pawan, ਤਕਦੀਰ ਤੇ ਭੂਆ ਜੀ ਹਲੇ ਕਾਰ 'ਚ ਬੈਠੇ ਨੇ। ਪਹਿਲਾਂ ਮੈਂ, ਮੰਮਾ ਤੇ ਸਿਮਰਨ ਮੱਥਾ ਟੇਕ ਕੇ ਆਵਾਂਗੇ ਤੇ ਬਾਅਦ 'ਚ ਫਿਰ ਅਸੀਂ ਜਦੋਂ ਵਾਪਸ ਆ ਗਏ ਫਿਰ Pawan ਤੇ ਭੂਆ ਜੀ ਟੇਕ ਕੇ ਆਉਣਗੇ, ਕਿਉਂਕਿ ਆ ਅੱਜ ਦੁਪਹਿਰੇ ਸੁੱਤੀ ਨਹੀਂ ਹੈਗੀ। ਜੇ ਇੱਕ ਵਾਰ ਉੱਠ ਖੜੇ ਫਿਰ ਇਰੀਟੇਟ ਜੀ ਹੋ ਜਾਂਦੀ ਹੈ। ਜੇ ਅੱਧ ਨੀਂਦੀ ਜੀ ਉੱਠ ਖੜੇ ਫਿਰ ਸਾਨੂੰ ਐ ਚੱਲ ਅੱਧਾ ਘੰਟਾ ਸੌਂ ਲੂਗੀ, ਉਦੋਂ ਬਾਅਦ ਉੱਥੇ ਮੇਲੇ 'ਚ ਜਾਣ ਵੇਲੇ ਫਿਰ ਠਾਲ ਲਾਂਗੇ।
ਛੋਟੇ ਵੀ ਹੋਣਗੇ।
ਇਹ ਡੈਡੀ ਨੂੰ ਦੇਖੀ, ਹੋਰ ਦੇਖਦੇ ਆਪਾਂ ਭਾਲੂ।
ਅਸੀਂ ਆ ਗਏ ਆ chamkaur sahib, mela ਲੱਗਿਆ ਹੋਇਆ ਸੀਗਾ।
ਉਹ ਦੇਖਣੀ ਆ ਸਿੰਗਾਪੁਰ ਏਅਰਲਾਈਨਸ
ਹਾਂ,
ਓਏ,
ਭਾਈ ਉਧਰ ਲਾ ਦੋਗੇ ਪਾਰਕਿੰਗ।
ਪਾਰਕਿੰਗ ਇੱਧਰ ਹੈ।
ਇੱਧਰ।
ਹਾਂਜੀ, ਚਲੋ
ਉਹ ਕੀ ਹੈ?
ਪਾਰਕਿੰਗ ਚ ਬਾਈ
ਉਹ ਕੀ ਹੈ?
ਜਾ ਕੇ ਫੇਰ ਤੁਹਾਨੂੰ ਦਿਖਾਉਨੇ ਆ।
ਐਰੋਪਲੇਨ।
Pawan, ਆ ਚੰਡੋਲ 'ਚ ਬੈਠਣਾ ਆਪਾਂ।
ਆਜੋ, ਐਰੋਪਲੇਨ 'ਚ ਬੈਠਣਾ
ਹਾਂ, ਬੈਠਨੇ ਆ। ਚਲੋ, ਲੌਕ ਕਰਤੀ
ਹਾਂ
ਭਾਈ ਤਕਦੀਰ।
ਕਰ
ਹਾਂ, ਕਰ ਰਹੇ ਆ, ਕਰਤੀ।
ਜੁਗਰਾ। ਚਲੋ ਸਿੰਗਾਪੁਰ ਏਅਰਲਾਈਨ।
ਹਾਂ, ਤੂੰ ਤੁਸੀਂ ਕਦੇ ਜਹਾਜ਼ 'ਚ ਨਹੀਂ ਸੀ ਬੈਠੇ Pawan? ਆ ਜਾਓ, ਅੱਜ ਤੁਹਾਡਾ ਸ਼ੌਕ ਪੂਰਾ ਕਰਦੀ ਹੈ।
ਨਹੀਂ, ਤੁਸੀਂ ਬੈਠੋ, ਤੁਸੀਂ ਬੈਠੋ। ਸੋਹਣਾ ਹੈ ਨਾ ਜੱਗੇ?
ਹਾਂ, ਬੜੇ ਟਾਈਮ ਬਾਅਦ ਬਈ ਦੇਖਿਆ mela ਕੋਈ ਪਟਿਆਲੇ।
ਸੋਹਣਾ ਬਣਿਆ ਬਹੁਤ ਹੀ। ਪਟਿਆਲੇ ਵੀ ਲੱਗਿਆ ਹੁੰਦਾ, ਜਾਂਦੇ ਨਹੀਂ ਨਾ ਅਸੀਂ।
ਹਾਂ, ਹੁਣ ਆਪਾਂ ਜਾਂਦੇ ਨਹੀਂ ਨਾ ਅਸਲ 'ਚ। ਪਟਿਆਲੇ ਸ਼ੀਸ਼ ਮਹਿਲ ਲੱਗਦਾ।
ਹਾਏ, ਤਕਦੀਰ ਤੋਂ ਮੈਨੂੰ ਕਿੰਨਾ ਆਰਾਮ ਆਇਆ ਹੋਇਆ।
ਆਈਫਲ ਟਾਵਰ Pawan,
ਹੂੰ
ਤੇ ਅੱਜ ਪੈਰਿਸ ਵੀ ਘੁੰਮ ਲਈ, ਸਿੰਗਾਪੁਰ ਏਅਰਲਾਈਨ।
ਹੂੰ ਡਰ ਰਹੀ ਸੀਗੀ ਬਹੁਤ ਜ਼ਿਆਦਾ, ਕਹਿੰਦੀ ਮੈਨੂੰ ਡਰ ਲੱਗ ਰਿਹਾ।
ਹਾਂ, ਇਹ ਖੁਸ਼ ਹੋ ਜੀ ਹੁਣ ਬਹਿ ਕੇ।
ਹਾਂ, ਇਹ ਚ ਕੁਛ ਉਹ ਦੇਖ ਬੱਚੇ ਕਿੰਨੇ ਸੋਹਣੇ ਉਹ ਕਰ ਰਹੇ ਨੇ। ਜੁਗਰਾਜ ਉਹ ਤੇ ਗੁੱਡ ਬਾਏ ਬਾਏ। ਮੈਂ ਡਰੀ ਡਰੀ ਬੈਠੀ ਆ, ਡਰ ਗਈ ਆ ਨਾ ਅਸਲ 'ਚ।
ਪਵਨ, ਅਸੀਂ ਚੈਨਲ ਸਬਸਕ੍ਰਾਈਬ ਕਰਾਈਏ ਆਪਣਾ।
ਦੇਖੀ ਦੇਖੀ ਦੇਖੀ।
ਹਾਂ,
ਹੈਲੋ ਹੈਲੋ,
ਹੁਣ ਮੈਂ, ਪਵਨ ਤੇ ਸਿਮਰਨ ਅਸੀਂ ਬੈਠ ਗਏ ਟ੍ਰੇਨ 'ਚ।
ਮੈਨੂੰ ਡਰ ਲੱਗ ਰਿਹਾ।
ਪਵਨ, ਇਹ ਪੂਰੇ ਗੇੜੇ ਖਵਾਊਗੀ ਇੱਕ ਵਾਰ।
ਹਾਂਜੀ।
ਆ ਉਹ ਉੱਥੋਂ ਐ ਉਲਟੀ ਹੁੰਦੀ ਐ ਉੱਥੇ ਉਧਰਲੇ ਪਾਸੇ।
ਨਹੀਂ, ਮੈਂ ਦੇਖੀ ਸੀ।
ਓ ਯਾਰ, ਐ ਟੇਢੀ ਹੋਊਗੀ
ਨਹੀਂ, ਕਿਉਂ ਡਰਾ ਰਹੇ ਹੋ? ਨਹੀਂ, ਮੈਂ ਦੇਖੀ ਆ।
ਬੇਬ। ਹਾਂ, ਫਿਰ ਉਧਰਲੇ ਪਾਸੇ ਟੇਢੀ ਹੁੰਦੀ ਐ। ਉਹ ਦੇਖੋ ਟਰੈਕ ਬਣਿਆ ਹੋਇਆ ਜਿਹੜਾ, ਟੇਢੀ ਹੋਊਗੀ ਉੱਥੇ ਪੂਰੀ। ਓ ਤੁਰ ਪਈ, ਤੁਰ ਪਈ, ਤੁਰ ਪਈ, ਤੁਰ ਪਈ, ਬਾਏ। ਪਵਨ, ਇੱਕ ਚ ਇੱਕ ਬੈਠੂਗਾ ਇਹ ਚ।
ਮੈਂ ਜਾਣਾ ਹੀ ਨਹੀਂ, ਮੇਰਾ ਕੈਂਸਲ।
ਕਿਉਂ?
ਮੈਂ ਨਾ ਕਿਉਂ ਸਿੰਮੂ ਨੂੰ ਵੀ ਨਾਲ ਹੀ ਬਿਠਾਉਣਾ
ਇੱਕ ਚ ਦੋ ਬਹਿੰਦੇ ਹੁੰਦੇ।
ਨਹੀਂ, ਇਕੱਲਾ ਕੋਈ ਚੱਕਰ ਨਹੀਂ।
ਨਾ ਚਾਪੇ,
ਪਵਨ, ਪਵਨ, ਆ ਆ ਗਈ ਗੱਡੀ ਆਪਣੀ।
ਮੈਨੂੰ ਡਰ ਲੱਗ ਰਿਹਾ।
ਕਿਉਂ?
ਉਹਨੂੰ ਲੌਕ ਵੀ ਨਹੀਂ ਲੱਗ ਰਿਹਾ ਉੱਪਰ।
ਕੁਛ ਨਹੀਂ ਹੁੰਦਾ।
ਮੈਨੂੰ ਫਸਾਇਆ ਤੁਸੀਂ ਜਾਣ ਕੇ।
ਉਹ ਤਿੰਨ ਜਣੇ ਬੈਠ। ਪਵਨ, ਕਿਵੇਂ ਲੱਗ ਰਿਹਾ?
ਮੰਮਾ, ਮੰਮਾ, ਕਿਉਂਕਿ ਤੁਸੀਂ ਮੈਨੂੰ ਫਸਾਤਾ, ਮੈਂ ਫਸਟ ਟਾਈਮ ਬੈਠੀ ਹਾਂ ਮੈਂ।
ਕਿਵੇਂ ਲੱਗ ਰਿਹਾ? ਉਹ ਦੇ, ਉਹ ਦੇਖ, ਸਿੰਗਾਪੁਰ ਏਅਰਲਾਈਨ ਖੜੀ ਆਪਣੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਲੈ ਹਾਜ਼ਰ,
ਸਿੰਮੂ ਦੇਖਿਓ ਕਿੱਥੇ ਆ, ਦੇਖਣਾ ਦੇਖਣਾ ਵੀ ਨਹੀਂ।
ਆਪਣੇ ਤੋਂ ਨੀਚੇ ਹੋਊਗਾ।
ਤੁਸੀਂ ਇਹਨੂੰ ਰਹਿਣ ਦੋ, ਬਣਾਉਣ ਨੂੰ ਫੜ ਕੇ ਬੈਠੋ। ਨਹੀਂ, ਰਹਿਣ ਦੋ।
ਆ ਤਾਂ ਸੌਖਾ ਜਾਈ ਸੀਗਾ।
ਹਾਂ, ਇਹ ਸੌਖਾ ਸੀ, ਬਟ ਇਹ ਵਾਲਾ ਔਖਾ ਜਿਹੜਾ ਤੁਸੀਂ ਕਹਿ ਰਹੇ ਹੋ ਲੈਣ।
ਉਹ ਡਰੈਗਨ ਬੋਟ ਲਈਏ? ਕਿਉਂ ਯਾਰ, ਲੈ ਲੈਨੇ ਆ
ਡਰ ਲੱਗ ਰਿਹਾ ਬਹੁਤ ਜ਼ਿਆਦਾ, ਡਰ ਲੱਗ ਰਿਹਾ।
ਫਿਰ, ਮੇਲੇ 'ਚ ਨਜ਼ਾਰਾ ਤਾਂ ਆਈ ਆ।
ਤੁਸੀਂ ਲੈ ਲਓ। ਮੈਂ ਸਿੰਮੂ ਨੂੰ ਕਿਹਾ, ਮੈਂ ਅਸੀਂ ਨਾ ਲਾਸਟ ਟਾਈਮ ਜਦੋਂ ਖਮਾਣੋ ਲੱਗਿਆ ਸੀ ਉੱਥੇ ਗਏ ਸੀ, ਔਰ ਸਾਡਾ ਬਹੁਤ ਬੁਰਾ ਹਾਲ ਹੋ ਗਿਆ ਸੀਗਾ। ਹੁਣ ਮੈਂ ਚਾਹੁੰਦੀ ਨਹੀਂ ਹੈਗੀ, ਹੁਣ ਤੁਸੀਂ ਲਓ।
ਤੇ ਚੰਡੋਲ, ਚੰਡੋਲ ਵੀ ਨਹੀਂ।
ਚਲੋ ਲੈ ਲਓ।
ਪੂਰਾ ਵਧੀਆ ਮਾਹੌਲ ਬਣਿਆ ਹੋਇਆ
ਮੇਰੀ ਕਾਰ 'ਚ ਬਹਿਣਾ ਮੈਂ, ਮੈਨੂੰ ਕਾਰ 'ਚ ਬਿਠਾ।
ਘਰ 'ਚ।